ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਈ ਬੱਬੂ ਮਾਨ ਦੀ ਪੰਜਾਬੀ ਮੂਵੀ ਸੁੱਚਾ ਸੂਰਮਾ ਲੱਗੀ ਨੂੰ 2 ਦਿਨ ਬੀਤ ਚੁੱਕੇ ਨੇ। ਅੱਜ ਇਹ ਮੂਵੀ ਸਿਨੇਮੇ ਘਰਾਂ ਦਾ ਸ਼ਿੰਗਾਰ ਬਣੀ ਹੋਈ ਹੈ। ਲੋਕਾਂ ਦੇ ਵੱਲੋਂ ਇਸ ਮੂਵੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ ਤੇ ਇਹ ਮੂਵੀ ਵੀ ਸੁਪਰ ਡੂਪਰ ਹਿੱਟ ਹੋਣ ਵਾਲੀ ਹੈ। ਜਿਸ ਤਰ੍ਹਾਂ ਹਾਸਰ ਫਿਲਮ ਨੇ ਸਿਨੇਮੇ ਘਰਾਂ ਦੇ ਵਿੱਚ ਧੁੱਕੀ ਕੱਢ ਦਿੱਤੀ ਸੀ, ਉਸੇ ਹੀ ਤਰ੍ਹਾਂ ਇਸ ਮੂਵੀ ਨੇ ਵੀ ਸਿਨੇਮੇ ਘਰਾਂ ਦੇ ਵਿੱਚ ਧੁੱਕੀ ਕੱਢ ਕੇ ਰੱਖ ਦਿੱਤੀ ਹੈ। ਪਹਿਲੇ ਦਿਨ ਇਸ ਮੂਵੀ ਨੇ ਬਹੁਤ ਹੀ ਜ਼ਿਆਦਾ ਮੋਟੀ ਕਮਾਈ ਕੀਤੀ ਹੈ। ਇਸ ਮੂਵੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੇ ਸਿਨੇਮੇ ਘਰ ਲੋਕਾਂ ਨੇ ਦੇਖਣ ਲਈ ਭਰ ਦਿੱਤੇ ਹਨ। ਜਿਵੇਂ ਜਿਵੇਂ ਇਸ ਮੂਵੀ ਨੂੰ ਦੇਖਦੇ ਹਨ, ਬਾਈ ਬੱਬੂ ਮਾਨ ਦੇ ਫੈਨ ਇਸ ਮੂਵੀ ਤੋਂ ਪੈਸੇ ਵਾਰ ਰਹੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਫੈਨ ਇਸ ਮੂਵੀ ਨੂੰ ਦੇਖ ਕੇ ਗੁੱਟੀਆਂ ਦੀਆਂ ਗੁੱਟੀਆਂ ਵਾਰ ਰਹੇ ਨੇ। ਜਦੋਂ ਫਿਲਮ ਦੇਖ ਕੇ ਬਾਹਰ ਆਉਂਦੇ ਹਨ ਤਾਂ ਫੈਨ ਬਾਈ ਬੱਬੂ ਮਾਨ ਨੂੰ ਜਿੰਦਾਬਾਦ ਦੇ ਨਾਅਰੇ ਦੇ ਕੇ ਸਵਾਗਤ ਕਰਦੇ ਹਨ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।